ਕਰਨਲ ਬਾਠ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੂੰ ਇੱਕ ਵੱਡਾ ਝਟਕਾ ਮਾਣਯੋਗ ਹਾਈ ਕੋਰਟ ਨੇ ਦਿੱਤਾ ਹੈ। ਮਾਣਯੋਗ ਹਾਈ ਕੋਰਟ ਨੇ ਕਰਨਲ ਬਾਠ ਬਾਠ ਦੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਸੀਬੀਆਈ ਨੂੰ ਸੌਂਪ ਦਿੱਤੀ ਹੈ। ਸ਼ੁਰੂਆਤ ਦੌਰ ਤੋਂ ਹੀ ਕਰਨਲ ਬਾਠ ਦਾ ਪਰਿਵਾਰ ਇਹ ਮੰਗ ਕਰ ਰਿਹਾ ਸੀ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਸੀਬੀਆਈ ਕਰੇ, ਕਿਉਂਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਖਿਲਾਫ ਇਹ ਜਾਂਚ ਹੋਣੀ ਹੈ ਤੇ ਪੰਜਾਬ ਪੁਲਿਸ ਕਦੇ ਵੀ ਨਿਰਪੱਖ ਜਾਂਚ ਨਹੀਂ ਕਰ ਸਕਦੀ। ਪਰ ਪਰਿਵਾਰ ਮਾਣਯੋਗ ਹਾਈ ਕੋਰਟ ਜਾਂਦਾ ਤੇ ਮਾਣਯੋਗ ਹਾਈ ਕੋਰਟ ਵੱਲੋਂ ਚੰਡੀਗੜ੍ਹ ਪੁਲਿਸ ਨੂੰ ਨਿਰਦੇਸ਼ ਦਿੱਤੇ ਜਾਂਦੇ ਆ ਜਾਂਚ ਕਰਨ ਦੇ। ਸਮਾਂ ਬੀਤ ਜਾਂਦਾ ਹੈ, ਪਰ ਚੰਡੀਗੜ੍ਹ ਪੁਲਿਸ ਵੱਲੋਂ ਵੀ ਕੋਈ ਵਧੀਆ ਕਾਰਗੁਜ਼ਾਰੀ ਨਹੀਂ ਕੀਤੀ ਜਾਂਦੀ, ਜਿਸ ਦੇ ਚੱਲਦਿਆਂ ਪਰਿਵਾਰ ਮੁੜ ਹਾਈ ਕੋਰਟ ਦੇ ਵਿੱਚ ਜਾਂਦਾ ਹੈ ਤੇ ਮਾਣਯੋਗ ਹਾਈ ਕੋਰਟ ਵੱਲੋਂ ਅੱਜ ਇਹ ਫੈਸਲਾ ਕੀਤਾ ਗਿਆ, ਇਹ ਆਦੇਸ਼ ਦਿੱਤਾ ਗਿਆ ਕਿ ਹੁਣ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ। ਤਾਂ ਸਵਾਲ ਹੁਣ ਇੱਥੇ ਖੜਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਰਨਲ ਬਾਠ ਦੇ ਪਰਿਵਾਰ ਨੂੰ ਵਾਰ-ਵਾਰ ਰੁਲਣਾ ਪਿਆ, ਧੱਕੇ ਖਾਣੇ ਪਏ, ਧਰਨੇ ਲਾਉਣੇ ਪਏ। ਮੁੱਖ ਮੰਤਰੀ ਸਾਹਿਬ ਮੁਲਾਕਾਤ ਕਰਦੇ ਨੇ, ਮੁਲਾਕਾਤ ਕਰਕੇ ਭਰੋਸਾ ਦਿੰਦੇ ਨੇ, ਆਪਣੀ ਭੈਣ ਕਹਿੰਦੇ ਨੇ ਤੇ ਕਹਿੰਦੇ ਨੇ ਕਿ ਸ਼ਾਮ ਤੱਕ ਤੈਨੂੰ ਰਿਜ਼ਲਟ ਮਿਲੂਗਾ। ਰਿਜ਼ਲਟ ਕੀ ਮਿਲਦਾ ਹੈ ਕਿ ਜਿਸ ਅਫਸਰ ਦੇ ਉੱਤੇ ਪਰਿਵਾਰ ਕਹਿ ਰਿਹਾ ਕਿ ਉਹਦੀ ਬਦਲੀ ਕਰੋ, ਥੋੜ੍ਹੇ ਦਿਨਾਂ ਬਾਅਦ ਉਹਨੂੰ ਵੱਡਾ ਅਫਸਰ ਬਣਾ ਕੇ ਉਸੇ ਜ਼ਿਲ੍ਹੇ ਦੇ ਵਿੱਚ ਲਗਾ ਦਿੱਤਾ ਜਾਂਦਾ। ਤਾਂ ਇਸੇ ਤਰੀਕੇ ਦੇ ਨਾਲ ਪਰਿਵਾਰ ਲਗਾਤਾਰ ਜਿਹੜਾ ਨਾ ਖੁਸ਼ ਨਜ਼ਰ ਆਉਂਦਾ, ਪਰਿਵਾਰ ਆਪਣੇ ਇਨਸਾਫ ਲੈਣ ਲਈ ਦਰ-ਦਰ ਤੇ ਭਟਕਦਾ। ਤਾਂ ਮਾਣਯੋਗ ਹਾਈ ਕੋਰਟ ਵੱਲੋਂ ਜਿਹੜੇ ਅੱਜ ਆਦੇਸ਼ ਦਿੱਤੇ ਗਏ ਨੇ, ਤਾਂ ਇਸ ਤੋਂ ਬਾਅਦ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਲਈ ਦੀਆਂ ਸਮੱਸਿਆਵਾਂ ਵੱਧ ਗਈਆਂ, ਕਿਉਂਕਿ ਸੀਬੀਆਈ ਦੇ ਹੱਥ ਦੇ ਵਿੱਚ ਇਹ ਮਾਮਲਾ ਹੈ ਤੇ ਸੀਬੀਆਈ ਜਿਹੜੀ ਆ ਉਹ ਕੇਂਦਰ ਦੀ ਏਜੰਸੀ ਹੈ। ਬੇਸ਼ੱਕ ਕਈ ਲੋਕ ਸੀਬੀਆਈ ਤੇ ਵੀ ਸਵਾਲ ਉਠਾਉਣ, ਪਰ ਪੰਜਾਬ ਸਰਕਾਰ ਦੇ ਕੰਟਰੋਲ 'ਚ ਨਹੀਂ, ਪੰਜਾਬ ਪੁਲਿਸ ਦੇ ਕੰਟਰੋਲ 'ਚ ਨਹੀਂ। ਹੁਣ ਇਹ ਜਿਹੜੀ ਜਾਂਚ ਜਾ ਵੜੀ ਹੈ ਕੇਂਦਰੀ ਏਜੰਸੀ ਕੋਲੇ ਜਾ ਵੜੀ ਹੈ, ਤਾਂ ਕੇਂਦਰੀ ਏਜੰਸੀ ਹੁਣ ਇਸ ਮਾਮਲੇ ਦੀ ਜਾਂਚ ਕਰੇਗੀ। ਜਿੰਨਾ ਪੁਲਿਸ ਨੇ, ਕਿਉਂਕਿ ਪੁਲਿਸ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਲਈ ਤਾਂ ਅੱਡੀ ਚੋਟੀ ਦਾ ਜ਼ੋਰ ਲਗਾਇਆ, ਉਹਨਾਂ ਨੂੰ ਨਾ ਗ੍ਰਿਫਤਾਰ ਕੀਤਾ, ਸਾਈਡ ਲਾਈਨ ਤੇ ਕਰ ਜ਼ਰੂਰ ਦਿੱਤਾ, ਪਰ ਲਗਾਤਾਰ ਪੁਸ਼ਤਪਨਾਈ ਕੀਤੀ ਗਈ। ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵੀ ਉਸ ਤਰੀਕੇ ਨਾਲ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਜਿਸ ਤਰੀਕੇ ਨਾਲ ਸਵਾਲ ਪੰਜਾਬ 'ਚ ਉੱਠਦੇ ਆ ਕਿ ਜਿਹੜਾ ਪੰਜਾਬ ਹੈ ਉਹ ਐਲਾਨਿਆ ਪੁਲਿਸ ਸਟੇਟ ਬਣ ਚੁੱਕਿਆ, ਤਾਂ ਉਹਨਾਂ ਚੀਜ਼ਾਂ ਤੇ ਉਹ ਚੀਜ਼ਾਂ ਨੇ ਮੋਹਰ ਲਾਈ। ਤਾਂ ਹੁਣ ਜਿਹੜਾ ਇਹ ਝਟਕਾ ਲੱਗਿਆ, ਇਸ ਤੋਂ ਬਾਅਦ ਜਿਹੜਾ ਜਸਪ੍ਰੀਤ ਸਿੰਘ ਨਾਮ ਦੇ ਇੱਕ ਜਿਹੜੇ ਨੌਜਵਾਨ ਦਾ ਐਨਕਾਊਂਟਰ ਵੀ ਇਹਨਾਂ ਇੰਸਪੈਕਟਰਾਂ ਨੇ, ਇਹਨਾਂ ਪੁਲਿਸ ਵਾਲਿਆਂ ਨੇ ਕੀਤਾ ਸੀ, ਉਹ ਵੀ ਮਾਮਲਾ ਖੁੱਲੇਗਾ। ਉਹਦੀਆਂ ਕਿੱਧਰ ਨੂੰ ਗੱਲਾਂ ਜਾਣਗੀਆਂ, ਝੂਠੇ ਪੁਲਿਸ ਮੁਕਾਬਲੇ ਦੀਆਂ ਗੱਲਾਂ ਕਿੱਧਰ ਨੂੰ ਜਾਣਗੀਆਂ, ਸਾਰੀਆਂ ਚੀਜ਼ਾਂ ਝੂਠਾ ਅਸੀਂ ਨਹੀਂ ਕਹਿ ਰਹੇ, ਉਹਦੇ ਮਾਪਿਓ ਕਹਿ ਰਹੇ ਕਥਿਤ ਝੂਠੇ ਪੁਲਿਸ ਮੁਕਾਬਲੇ ਦੀਆਂ ਗੱਲਾਂ ਕਿੱਧਰ ਨੂੰ ਜਾਣਗੀਆਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਸਮੱਸਿਆਵਾਂ ਵੱਧ ਗਈਆਂ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਅਸੀਂ ਆਰਟੀ ਐਕਟਿਵਿਸਟ ਮਾਨਕ ਗੋਇਲ ਨਾਲ, ਕਿਉਂਕਿ ਪਹਿਲੇ ਦਿਨ ਤੋਂ ਹੀ ਇਹ ਮੁੱਦਾ ਉਹਨਾਂ ਵੱਲੋਂ ਉਠਾਇਆ ਗਿਆ ਸੀ ਤੇ ਅੱਜ ਉਸ ਮਸਲੇ ਤੇ ਕੀ ਬੋਲਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਸਾਡੇ ਨਾਲ ਆਰਟੀ ਐਕਟਿਵਿਸਟ ਮਾਨਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਕਿਵੇਂ ਦੇਖਦੇ ਹੋ, ਮਤਲਬ ਪਹਿਲਾਂ ਕਰਨਲ ਬਾਠ ਦਾ ਪਰਿਵਾਰ ਮਾਣਯੋਗ ਹਾਈ ਕੋਰਟ ਵਿੱਚ ਜਾਂਦਾ, ਜਾਂਚ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ ਜਾਂਦੀ, ਕਿਉਂਕਿ ਉਹ ਮੰਗ ਕਰਦੇ ਆ ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਸਹੀ ਜਾਂਚ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਦੀ ਇੰਸਪੈਕਟਰ ਨੇ, ਉਹਨਾਂ ਦੀ ਮੁਲਾਜ਼ਮ ਇਸ ਮਾਮਲੇ ਦੇ ਵਿੱਚ ਨਹੀਂ। ਜਦੋਂ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਉਹਦੇ ਵਿੱਚ ਵੀ ਜਿਹੜੀ ਚੰਡੀਗੜ੍ਹ ਪੁਲਿਸ ਦੀ ਜਾਂਚ ਤੋਂ ਵੀ ਪਰਿਵਾਰ ਜਿਹੜਾ ਉਹ ਸੰਤੁਸ਼ਟ ਨਹੀਂ ਹੁੰਦਾ, ਤੇ ਅੱਜ ਸੀਬੀਆਈ ਨੂੰ ਜਾਂਚ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ, ਮਤਲਬ ਕਿਉਂ ਜਿਹੜੀ ਚੰਡੀਗੜ੍ਹ ਪੁਲਿਸ ਹੈ ਉਹਦੀ ਕਾਰਗੁਜ਼ਾਰੀ 'ਚ ਕਿੱਥੇ ਕਮੀ ਰਹੀ ਤੇ ਕਿਉਂ ਜਿਹੜਾ ਮਾਣਯੋਗ ਹਾਈ ਕੋਰਟ ਨੂੰ ਸੀਬੀਆਈ ਨੂੰ ਜਿਹੜੀ ਹੈ ਸਾਰੀ ਜਾਂਚ ਦੇਣੀ ਪਈ?
ਮਨਿੰਦਰ ਜੀ, ਜਿਹੜਾ ਇਹ ਮਸਲਾ ਹੈ ਕਰਨਲ ਬਾਠ ਦੀ ਕੁੱਟਮਾਰ ਵਾਲਾ, ਇਹ ਬਹੁਤ ਵੱਡਾ ਮਸਲਾ ਸੀਗਾ। ਪਹਿਲਾਂ ਤੇ ਇਹਦੇ 'ਚ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਕੋਈ, ਲੋਕਲ ਮੀਡੀਆ ਨੂੰ ਡਰਾ ਕੇ ਰੱਖਿਆ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਦੀ ਵਾਈਫ ਨੇ ਕਿ ਕਵਰੇਜ ਨਹੀਂ ਕਰਨੀ। ਫਿਰ ਜਦੋਂ ਅਸੀਂ ਮਸਲਾ ਇਸ ਨੂੰ ਚੱਕਿਆ ਤੇ ਇਹਨੂੰ ਐਂਪਲੀਫਾਈ ਕੀਤਾ ਤੇ ਉਸ ਨੂੰ ਫੌਜ ਦੀਆਂ ਜਿਹੜੀ ਯੂਨਿਟਸ ਨਾਲ ਕਨੈਕਟ ਕੀਤਾ, ਉਸ ਤੋਂ ਬਾਅਦ ਇਹ ਮਸਲਾ ਜਿਹੜਾ ਹੈਗਾ ਹਾਈਲਾਈਟ ਹੋਇਆ।
ਜੀ।
ਉਸ ਤੋਂ ਕੀ ਚੱਕਰ ਹੋਇਆ ਉਸ ਤੋਂ ਬਾਅਦ ਕਿ ਫੌਜ ਸਾਹਮਣੇ ਆਈ ਤੇ ਪੁਲਿਸ ਨੂੰ ਕਾਰਵਾਈ ਮਾੜੀ ਮੋਟੀ ਕਰਨੀ ਪਈ, ਮੂਹਰੇ ਆਉਣਾ ਪਿਆ, ਅਦਰਵਾਈਜ਼ ਤੇ ਮੂਹਰੇ ਆਉਣ ਨੂੰ ਵੀ ਕਰਨੀ ਸੀ। ਇਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਸੀ। ਔਰ ਇਹਦੇ ਵਿੱਚ ਸ਼ਾਮਲ ਕਿਹੜੇ ਬੰਦੇ ਸੀਗੇ? ਸ਼ਾਮਲ ਉਹ ਬੰਦੇ ਸੀਗੇ ਜਿਹੜੇ ਪਟਿਆਲਾ ਦੇ ਮੇਨ ਅਹੁਦਿਆਂ ਤੇ ਸੀਗੇ। ਪਟਿਆਲਾ ਦੇ ਵਿੱਚ, ਸਮਾਣੇ ਦੇ ਵਿੱਚ ਜਿਹੜੇ ਐਸ ਐਚ ਓਜ਼ ਲੱਗੇ ਹੋਏ ਸੀਗੇ ਤੇ ਕੋਈ ਸੀ ਆਈ ਏ ਇੰਚਾਰਜ ਲੱਗਿਆ ਹੋਇਆ ਸੀਗਾ ਉਹ ਬੰਦੇ ਉਹ ਬੰਦਿਆਂ ਦੇ ਉਹ ਬੰਦੇ ਸ਼ਾਮਲ ਸੀਗੇ ਪਰਿਵਾਰ ਦੇ ਮੁਤਾਬਕ ਸਾਰੇ ਜਿਹੜੇ ਹੈਗੇ ਸੀਗੇ।
ਜੀ,
ਤੇ ਉਹ ਬੰਦਿਆਂ ਦੀ ਜਿਹੜੀ ਕੋਈ ਜਾਂਚ ਨਹੀਂ ਹੋਈ, ਕੁਝ ਨਹੀਂ ਹੋਇਆ।
ਜੀ
ਉਸ ਤੋਂ ਬਾਅਦ ਧਰਨੇ ਲਾਏ ਗਏ, ਭਗਵੰਤ ਮਾਨ ਜੀ ਨੇ ਵੀ ਜਿਹੜਾ ਇਹਦੇ 'ਚ ਕਿਹਾ ਕਿ ਅਸੀਂ ਕਾਰਵਾਈ ਕਰਾਂਗੇ, ਪਰ ਬੜੀ ਬੇਸ਼ਰਮੀ ਦੇ ਨਾਲ ਭਗਵੰਤ ਮਾਨ ਜੀ ਚੁੱਪ ਕਰ ਗਏ। ਹੌਸਲਾ ਜਿਹੜਾ ਮੈਡਮ ਨੂੰ, ਕਰਨਲ ਬਾਠ ਦੇ ਜਿਹੜੇ ਵਾਈਫ ਨੇ, ਉਹਨਾਂ ਨੂੰ ਹੌਸਲਾ ਦੇਣ ਤੋਂ ਬਾਅਦ, ਵਾਅਦਾ ਕਰਨ ਤੋਂ ਬਾਅਦ ਵੀ ਜਿਹੜਾ, ਔਰ ਸਭ ਤੋਂ ਵੱਡੀ ਗੱਲ ਇਹ 'ਚ ਸਾਹਮਣੇ ਇਹ ਆ ਰਹੀ ਹੈ ਕਿ ਪੁਲਿਸ ਵੀ ਉਹਨਾਂ ਦਾ ਸਾਥ ਇਸ ਲਈ ਦੇ ਰਹੀ ਸੀ ਕਿਉਂਕਿ ਜਿਹੜਾ ਇਹ ਮਸਲਾ ਇਕੱਲਾ ਕਰਨਲ ਬਾਠ ਦਾ ਨੀਗਾ, ਇਹਦੇ 'ਚ ਹੋਰ ਵੀ ਜਿਹੜਾ ਹੈਗਾ ਚੀਜ਼ਾਂ ਜਿਹੜੀਆਂ ਹੈਗੀਆਂ ਸ਼ਾਮਲ ਨੇਗੀਆਂ ਕਿ ਜਿਹੜੇ ਕਿਸ ਤਰੀਕੇ ਦੇ ਨਾਲ ਜਿਹੜੇ ਪੁਲਿਸ ਇੰਚਾਰਜ, ਜਿਹੜੇ ਮੁਲਾਜ਼ਮ ਸੀਗੇ ਜਾਂ ਜਿਹੜੇ ਉੱਥੇ ਇੰਚਾਰਜ ਸੀਗੇ, ਉਹਨਾਂ ਨੇ ਉਹ ਲੱਗੇ ਕਿ ਕਿਵੇਂ ਉਹਨਾਂ ਨੇ ਇੱਕ ਦਿਨ ਪਹਿਲਾਂ ਉਸੇ ਇੱਕ ਦਿਨ ਪਹਿਲਾਂ ਜਿਹੜਾ ਇੱਕ ਜਸਪ੍ਰੀਤ ਦਾ ਐਨਕਾਊਂਟਰ ਹੋਇਆ ਸੀਗਾ, ਉਹਦੇ 'ਚ ਵੀ ਬੜੀਆਂ ਊਣਤਾਈਆਂ ਸਾਹਮਣੇ ਆਈਆਂ ਕਿ ਪਿੰਡ ਵਾਲਿਆਂ ਨੇ ਦੱਸਿਆ ਕਿ ਉਹਨੂੰ ਜਿੰਦਾ ਫੜ ਲਿਆ ਸੀਗਾ, ਬਾਅਦ ਚੋਂ ਗੋਲੀਆਂ ਮਾਰੀਆਂ ਗਈਆਂ, ਪਰਿਵਾਰ ਨੇ ਦੋਸ਼ ਲਾਏ ਹਨਾ ਉਹ ਵੀ ਸ਼ਾਮਲ ਨੇ।
ਜੀ,
ਇਸ ਕਰਕੇ ਵੱਡੇ ਅਫਸਰਾਂ ਦੇ ਇਹੀ ਸਮਝਿਆ ਜਾ ਰਿਹਾ ਵੀ ਵੱਡੇ ਅਫਸਰਾਂ ਦੇ ਕਹਿਣ ਤੇ ਹੋਇਆ ਇਹ, ਔਰ ਵੱਡੇ ਅਫਸਰ ਇਸ ਕਰਕੇ ਉਹਨਾਂ ਨੂੰ ਫੜਨਾ ਨਹੀਂ ਚਾਹੁੰਦੇ ਸੀ। ਤੇ ਪਰਿਵਾਰ ਸੀ ਜਿਹੜਾ ਹਾਈ ਕੋਰਟ ਦੇ ਵਿੱਚ ਗਿਆ ਕਿ ਸਾਨੂੰ ਜਿਹੜੀ ਪੁਲਿਸ ਹੈਗੀ ਹੈ ਗੁੰਮਰਾਹ ਕਰ ਰਹੀ ਹੈ। ਪਹਿਲਾਂ ਤਾਂ ਇਹਨਾਂ ਨੇ ਐਫ ਆਈ ਆਰ ਵੀ ਦਰਜ ਨਹੀਂ ਕੀਤੀ ਸੀ, ਇਹਨਾਂ ਨੇ ਐਫ ਆਈ ਆਰ ਉਲਟਾ ਪਰਿਵਾਰ ਤੇ ਕਰ ਦੇਣੀ ਸੀ ਕਿਉਂਕਿ ਢਾਬੇ ਵਾਲੇ ਦੇ ਝੂਠੇ ਬਿਆਨ ਲਏ ਸੀ, ਤੁਹਾਡੀ ਯਾਦ ਹੋਣੀ ਉਸ ਟਾਈਮ ਤੇ।
ਜੀ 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 ਜੀ।
ਤੇ ਉਹ ਪਰਿਵਾਰ ਜਦੋਂ ਹਾਈ ਕੋਰਟ ਗਿਆ, ਉੱਥੇ ਜਸਟਿਸ ਮੌਦਗਿਲ ਨੇ ਬੜੀ ਵਧੀਆ ਹੀਅਰਿੰਗ ਕੀਤੀ। ਉਸ ਤੋਂ ਬਾਅਦ ਇੱਕਦਮ ਜਿਹੜਾ ਬੈਂਚ ਚੇਂਜ ਹੋ ਜਾਂਦਾ, ਕੋਈ ਹੋਰ ਜਿਹੜਾ ਜੱਜ ਆ ਜਾਂਦਾ ਉੱਥੇ ਤੇ ਉਹਨਾਂ ਨੇ ਕਹਿਤਾ ਵੀ ਤੁਹਾਨੂੰ ਅਸੀਂ ਜੇ ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ ਜਾਂ ਜਾਂਚ ਨਹੀਂ ਕਰ ਰਹੀ, ਅਸੀਂ ਇਹ ਜਾਂਚ ਦੇ ਦਿੰਦੇ ਹਾਂ ਕਿ ਚੰਡੀਗੜ੍ਹ ਪੁਲਿਸ ਨੂੰ।
ਜੀ, ਜੀ ਜੀ ਜੀ।
ਪਰ ਪਰਿਵਾਰ ਨੇ ਉਦੋਂ ਵੀ ਕਿਹਾ ਸੀਗਾ, ਕਰਨਲ ਬਾਠ ਦੇ ਪਰਿਵਾਰ ਨੇ, ਕਿ ਸਾਨੂੰ ਸੀਬੀਆਈ ਜਾਂਚ ਦੀ ਲੋੜ ਹੈਗੀ ਕਿਉਂਕਿ ਚੰਡੀਗੜ੍ਹ ਪੁਲਿਸ ਹੋਵੇ ਚਾਹੇ ਪੰਜਾਬ ਪੁਲਿਸ ਹੋਵੇ, ਰਲ ਮਿਲ ਕੇ ਕੰਮ ਕਰਦੀਆਂ ਨੇਗੀਆਂ ਬਹੁਤ ਸਾਰੇ ਮਸਲਿਆਂ ਦੇ ਵਿੱਚ, ਕਿਉਂਕਿ ਅਫਸਰ ਰਲੇ ਮਿਲੇ ਹੋ ਸਕਦਾ ਵੀ ਉਤਲੇ ਲੈਵਲ ਤੇ ਇਹਨਾਂ ਦੀ ਨਾ ਬਣਦੀ ਹੋਵੇ ਜਾਂ ਕਿਤੇ ਹੋਰ, ਪਰ ਆਪਸ 'ਚ ਇਹ ਇੱਕ ਦੂਜੇ ਦੇ ਗੱਲਾਂ ਬਾਤਾਂ ਮੰਨਦੇ ਹੀ ਹੈ ਹਨਾ।
ਜੀ ਜੀ, ਬਿਲਕੁਲ। ਜੀ।
ਤੇ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਕਰੀਬ ਤੁਸੀਂ ਦੇਖੋ ਵੀ ਇੱਕ ਸੌ ਵੀਹ ਦਿਨ, ਮੇਰੇ ਖਿਆਲ 'ਚ ਇੱਕ ਸੌ ਵੀਹ ਦਿਨਾਂ ਤੋਂ ਵੀ ਉੱਪਰ ਟਾਈਮ ਹੋ ਗਿਆ ਇਸ ਮਸਲੇ ਨੂੰ, ਚਾਰ ਪੰਜ ਮਹੀਨਿਆਂ ਤੋਂ। ਤੇ ਨਾ ਤਾਂ ਕੋਈ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ, ਨਾ ਕੋਈ ਜਾਂਚ ਕੀਤੀ।
ਜੀ
ਉਦੋਂ ਪੰਜਾਬ ਪੁਲਿਸ ਨੇ ਵੀ ਐਸ I T ਬਣਾਈ ਸੀਗੀ। ਤੇ ਉਸ ਤੋਂ ਬਾਅਦ ਨਾ ਹੀ ਕੋਈ ਚੰਡੀਗੜ੍ਹ ਪੁਲਿਸ ਨੇ, ਹਜੇ ਤੱਕ ਚੰਡੀਗੜ੍ਹ ਪੁਲਿਸ ਨੇ ਇੰਨੇ ਮਹੀਨਿਆਂ ਦੇ ਵਿੱਚ ਪਰਿਵਾਰ ਦੇ ਬਿਆਨ ਤੱਕ ਨਹੀਂ ਲਏ
ਜੀ।
ਇੱਕ ਅੱਧੀ ਵਾਰੀ ਗੇੜਾ ਜਿਹਾ ਲਾ ਕੇ ਆ ਗਏ ਤੇ ਪੰਜਾਬ ਪੁਲਿਸ ਕਹਿ ਦਿੰਦੀ ਹੈ ਕਿ ਸਾਨੂੰ ਚੰਡੀਗੜ੍ਹ ਪੁਲਿਸ, ਉੱਥੇ ਹੀ ਪਰਿਵਾਰ ਦਾ ਇਹ ਵੀ ਕਹਿਣਾ ਕਿ ਉੱਥੇ ਹੀ ਪੁਲਿਸ ਹੈੱਡਕੁਆਟਰਾਂ 'ਚ ਹੀ ਰਹੀ ਜਾਂਦੇ ਨੇ ਮੁਲਾਜ਼ਮ ਮੁਲਜ਼ਮ ਜਿਹੜੇ ਹੈਗੇ ਆ ਜਾਂ ਦੋਸ਼ੀ ਜਿਨ੍ਹਾਂ ਤੇ ਦੋਸ਼ ਲੱਗੇ ਆ, ਤੇ ਉਹ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉੱਥੇ ਹੀ ਫਿਰਦੇ ਨੇ ਉਹ, ਉੱਥੇ ਉਹਨਾਂ ਦਾ ਸਭ ਕੁਝ ਹੈਗਾ ਸਿਸਟਮ।
ਜੀ।
ਹੁਣ ਨਿੱਕਾ ਜਿਹਾ ਤੁਸੀਂ ਦੇਖੋ ਵੀ ਕਿਸੇ ਤੇ ਛੋਟੀ ਜਿਹੀ ਐਫ ਆਈ ਆਰ ਹੋ ਜੇ ਤੇ ਉਹਨੂੰ ਉਹਦੀ ਪੁਲਿਸ ਰਾਤ ਨੂੰ ਚੱਕਣ ਆ ਜਾਂਦੀ ਹੈ। ਕਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਹੋਣਾ ਜਿਹੜੇ ਹੈਗੇ ਆ ਪਰਿਵਾਰਾਂ ਤੱਕ ਨੂੰ ਚੱਕ ਲੈਂਦੀ ਹੈ।
ਪਰਿਵਾਰਾਂ ਤੱਕ ਨੂੰ ਚੱਕ ਲੈਂਦੀ ਹੈ।
ਵੱਡੇ ਵੱਡੇ ਲੀਡਰ ਜਿਹੜੇ political ਲੀਡਰ ਹੈਗੇ ਆ, ਉਹਨਾਂ ਦੇ ਜਿਹੜੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਹੈਗੇ ਆ, ਸੱਤਾ ਧਿਰ ਦੇ ਕਹਿਣ ਨੂੰ ਰਾਤ ਨੂੰ ਉਹਨਾਂ ਦੇ ਕਮਰਿਆਂ 'ਚ ਵੜ ਜਾਂਦੀ ਹੈ, ਪਰਿਵਾਰ ਨਹੀਂ ਦੇਖਦੇ, ਇਹ ਲੇਡੀਜ਼ ਨਹੀਂ ਦੇਖਦੇ, ਇਦਾਂ ਹੀ ਵੜ ਕੇ ਚੱਕਣ ਦੀ ਕਰਦੇ ਹੈਗੇ ਹਨਾ। ਔਰ ਇਹ ਜਿਹੜੇ ਪੁਲਿਸ ਵਾਲੇ ਨੇਗੇ, ਇਹ ਜਿਹੜੇ ਲੱਗੇ ਹੋਏ ਸੀ ਤੁਹਾਡੇ ਸੀ ਆਈ ਏ ਇੰਚਾਰਜ, ਤੁਹਾਡੇ ਐਸ ਐਚ ਓ, ਇਹਨਾਂ ਨੂੰ ਕਿਉਂ ਨਹੀਂ ਫੜਿਆ ਗਿਆ ਹੁਣ ਤੱਕ? ਇਹਨਾਂ ਦੇ ਮੋਬਾਈਲ ਨਹੀਂ ਟਰੇਸ ਹੁੰਦੇ ਕਿ ਇਹਨਾਂ ਦਾ ਕਾਲਾਂ ਨਹੀਂ ਟਰੇਸ ਹੁੰਦੀਆਂ ਜਾਂ ਇਹਨਾਂ ਦਾ ਕੋਈ ਗੱਲ ਨਹੀਂ ਹੈਗੀ?
ਜੀ
ਗੱਲ ਉਹੀ ਹੈ ਵੀ ਰਲੇ ਮਿਲੇ ਨੇਗੇ। ਤੁਹਾਡੇ ਯਾਦ ਹੋਣਾ ਕਿ ਜਿਹੜਾ ਮਸਲਾ ਹੋਇਆ ਸੀ ਭਿੰਡਰ ਵਾਲਾ ਆਪਣੇ ਬਠਿੰਡੇ ਦੇ ਵਿੱਚ, ਇੱਕ ਨੌਜਵਾਨ ਮਾਰ ਦਿੱਤਾ ਸੀ ਸੀ ਆਈ ਏ ਇੰਚਾਰਜ ਨੇ, ਤੁਹਾਡੇ ਜੈਤੋ ਵੀ ਲੱਗਿਆ ਰਿਹਾ ਐਸ ਐਚ ਓ। ਉਹ ਬੰਦੇ ਨੂੰ ਉਹ ਕੋਰਟ ਨੇ ਨਾਨ ਬੇਲੇਬਲ ਵਾਰੰਟ ਜਾਰੀ ਕਰਤੇ ਤੇ ਕੋਰਟ ਨੇ ਡਾਇਰੈਕਸ਼ਨ ਦੇਤੀ ਵੀ ਇਹਨੂੰ ਫੜੋ ਤੇ ਉਹ ਕਰੋ, ਉਹ ਤੇ ਉਹ ਉਹਨੂੰ ਐਸ ਐਚ ਓ ਲਾ ਦਿੱਤਾ ਉਲਟਾ।
ਜੀ ਜੀ ਜੀ
ਫੜਨਾ ਫੜਨਾ ਕੀ ਸੀਗਾ?
ਜੀ ਜੀ ਜੀ
ਪਿਛਲੇ ਦਿਨ ਤੁਸੀਂ ਮਸਲਾ ਚੱਕਿਆ ਤੇ ਉਹਨੂੰ ਲਾਈਨ ਹਾਜ਼ਰ ਕੀਤਾ ਬੰਦੇ ਨੂੰ, ਹਨਾ। ਤੁਸੀਂ ਦੇਖੋ ਵੀ ਕਿਸ ਤਰੀਕੇ ਦਾ, ਮਤਲਬ ਕਿਸ ਹੱਦ ਤੱਕ ਰਲੀ ਮਿਲੀ ਭੁਗਤ ਹੈਗੀ, ਕਿਸ ਹੱਦ ਤੱਕ ਇਹਦਾ। ਫੇਰ ਵੀ ਪਰਿਵਾਰ ਕਰਨਲ ਦਾ ਸੀਗਾ, ਜੇ ਕੋਈ ਆਮ ਬੰਦਾ ਹੋਵੇ ਉਹਨੂੰ ਕਿੱਥੇ ਇਨਸਾਫ ਮਿਲੇ?
ਜੀ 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 ਜੀ।
ਔਰ ਬੜੀ ਸ਼ਰਮ ਦੀ ਗੱਲ ਹੈ, ਭਗਵੰਤ ਮਾਨ ਜੀ ਕਹਿੰਦੇ ਕਿ ਸਾਰਿਆਂ ਲਈ ਕਾਨੂੰਨ ਬਰਾਬਰ ਹੈ, ਅਸੀਂ ਇੱਕ ਬਦਲਾਅ ਦੀ ਸਰਕਾਰ ਲੈ ਕੇ ਆਏ ਹਾਂ, ਬੜਾ ਉਹ ਕਰਕੇ ਆਏ ਹਾਂ, ਤੇ ਬਹੁਤ ਮਾੜਾ ਗੱਲ ਹੈ। ਚਲੋ ਆਪਾਂ ਮਸਲੇ ਤੇ ਆਉਣੇ। ਕੋਰਟ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਹੁਣ ਫੇਰ ਪਰਿਵਾਰ ਕੋਰਟ ਦੇ ਵਿੱਚ ਗਿਆ ਕਿ ਇੰਨੇ ਮਹੀਨੇ ਟੱਪ ਗਏ, ਚੰਡੀਗੜ੍ਹ ਪੁਲਿਸ ਨੇ ਸਾਡੇ ਬਿਆਨ ਤੱਕ ਨਹੀਂ ਲਏ, ਇਹਨਾਂ ਨੇ ਕਾਰਵਾਈ ਕੀ ਕਰਨੀ ਹੈ? ਇੱਕ ਅੱਧਾ ਗੇੜਾ ਲਾ ਕੇ ਉਹ ਪਟਿਆਲੇ ਆਏ ਆ, that's it. ਤੇ ਅੱਕ ਕੇ ਕੋਰਟ ਨੇ ਹੁਣ ਕਿ ਇਹ ਮਸਲਾ ਸੀਬੀਆਈ ਨੂੰ ਦਿੱਤਾ, ਔਰ ਉਹਦੇ ਵਿੱਚ ਵੀ ਟਿੱਪਣੀ ਇਹ ਹੈ ਕਿ ਜਿਹੜਾ ਮਸਲਾ ਇਹ ਆਰਮੀ ਵਰਸਸ ਪੁਲਿਸ ਨਾ ਬਣ ਜਾਵੇ।
ਜੀ।
ਜੇ ਆਮ ਬੰਦਾ ਹੁੰਦਾ ਮੈਨੂੰ ਲੱਗਦਾ ਹਜੇ ਵੀ ਉਹ ਇਦਾਂ ਹੀ ਲਟਕਦਾ ਫਿਰਦਾ ਹੁੰਦਾ। ਇਹ ਸਾਡੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹੈਗਾ, ਇੰਡੀਆ ਦੇ ਵਿੱਚ ਸਾਡੀਆਂ ਕੋਰਟਾਂ ਨੇ, ਸਾਡੀਆਂ ਸਰਕਾਰਾਂ ਨੇ, ਪੰਜਾਬ ਸਰਕਾਰਾਂ ਬਦਲਾ ਲਈਆਂ, ਇਹ ਇਹ ਹਾਲ ਹੈ।
ਜੀ
ਚਲੋ ਫਿਰ ਵੀ ਅਸੀਂ ਉਮੀਦ ਕਰਦੇ ਹਾਂ ਵੀ ਇਹਦੇ ਵਿੱਚ ਸੀਬੀਆਈ ਕਿਸੇ ਫਾਸਟ ਟਰੈਕ ਤਰੀਕੇ ਦੇ ਨਾਲ ਜਾਂਚ ਕਰੂਗੀ, ਐਕਸਲਰੇਟ ਕਰੂਗੀ ਜਾਂਚ ਨੂੰ। ਔਰ ਇਹਦੇ ਵਿੱਚ ਇਹੀ ਨਹੀਂ, ਪਿਛਲੇ ਪਿਛਲੇ ਟਾਈਮ ਦੇ ਵਿੱਚ ਪਟਿਆਲਾ ਦੇ ਨੇੜੇ ਤੇੜੇ ਜਿੰਨੇ ਵੀ ਐਨਕਾਊਂਟਰ ਹੋਏ ਨੇ, ਚਾਹੇ ਉਹ ਜਸਪ੍ਰੀਤ ਵਾਲਾ ਮਸਲਾ, ਚਾਹੇ ਹੋਰ ਮਸਲਾ, ਇੱਕ ਮੁੰਡੇ ਦਾ ਹੋਰ ਲੱਤ ਤੇ ਮਾਰੀ ਸੀ, ਉਹਨੇ ਵੀ ਬਿਆਨ ਦਿੱਤੇ ਸੀਗੇ, ਉਹ ਸਾਰਿਆਂ ਦੀ ਜਾਂਚ ਵੀ ਨਾਲੋਂ ਨਾਲ ਹੋਣੀ ਚਾਹੀਦੀ ਹੈ।
ਜੀ
ਦੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਨਸ਼ੇ ਬੰਦ ਨਾ ਕਰੋ, ਅਸੀਂ ਇਹ ਨਹੀਂ ਕਹਿੰਦੇ ਕਿ ਅਪਰਾਧੀਆਂ ਨੂੰ ਨਾ ਫੜੋ, ਪਰ ਤੁਹਾਨੂੰ ਮਾਰਨ ਦਾ ਹੱਕ ਕਿਸੇ ਨੂੰ ਨਹੀਂ ਦਿੱਤਾ। ਹੁਣ ਉਹ ਹੁਣ ਮੈਂ ਕਹਿੰਦਾ ਆਪਾਂ ਇਹੀ ਮੰਨ ਲਓ ਵੀ ਜਿਹੜਾ ਜਸਪ੍ਰੀਤ ਮੁੰਡਾ ਸੀਗਾ, ਆਪਾਂ ਬਿਲਕੁਲ ਇਹੀ ਮੰਨ ਕੇ ਚੱਲਦੇ ਆ ਵੀ ਉਹਨੇ ਕਿਡਨੈਪਿੰਗ ਕੀਤੀ ਸੀਗੀ, ਅਪਰਾਧੀ ਸੀ, ਆਪਾਂ ਮੰਨ ਲਿਆ।
ਹੂੰ
ਪਰ ਇਹ ਹੱਕ ਇਹਨਾਂ ਨੂੰ ਕਿਹਨੇ ਦਿੱਤਾ ਵੀ ਇਹ ਮੁੰਡੇ ਨੂੰ ਫੜ ਲਓ ਉੱਥੇ ਤੇ ਉਦੋਂ ਬਾਅਦ ਕਿਤੇ ਲਿਜਾ ਕੇ ਗੋਲੀਆਂ ਮਾਰ ਦਿਓ?
ਬਿਲਕੁਲ।
ਉਹਦੇ 'ਚ ਤਾਂ ਗੋਲੀਆਂ ਮਾਰੀਆਂ ਹੋਈਆਂ ਬਿਲਕੁਲ ਨੇੜੇ, ਉਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਪੋਸਟਮਾਰਟਮ ਰਿਪੋਰਟ ਦੇ ਵਿੱਚ ਆਇਆ ਕਿ ਬਿਲਕੁਲ ਨੇੜੇ ਗੋਲੀਆਂ ਮਾਰੀਆਂ ਹੋਈਆਂ, ਉਹਨੂੰ ਟੈਟੂਇੰਗ ਕਹਿੰਦੇ ਹੈਗੇ ਫੋਰੈਂਸਿਕ ਦੀ ਭਾਸ਼ਾ ਦੇ ਵਿੱਚ, ਕਿ ਨੇੜਿਓਂ ਜਦੋਂ ਗੋਲੀ ਮਾਰਦੇ ਪਿਸਟਲ ਦੇ ਨਾਲ, ਜਿਹੜਾ ਗਨ ਪਾਊਡਰ ਹੁੰਦਾ ਉਹਦੇ ਨਾਲ ਜਿੱਥੇ ਗੋਲੀ ਦਾ ਨਿਸ਼ਾਨ ਹੁੰਦਾ ਉਹਦੇ ਆਲੇ ਦੁਆਲੇ ਕਾਲਾ ਨਿਸ਼ਾਨ ਬਣ ਜਾਂਦਾ ਬਰੂਦ ਦਾ, ਉਹਨੂੰ ਕਹਿੰਦੇ ਟੈਟੂਇੰਗ।
ਜੀ ਜੀ ਜੀ
ਉਹ ਤੋਂ ਪਤਾ ਲੱਗਦਾ ਕਿ ਗੋਲੀ ਇੱਕ ਫੁੱਟ ਤੋਂ ਘੱਟ ਡਿਸਟੈਂਸ ਤੋਂ ਮਾਰੀ ਗਈ ਹੈ।
ਜੀ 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 ਜੀ
ਤੇ ਉਹ ਉਹਦੇ ਮਿਲੇ ਤਾਂ ਲੱਤਾਂ ਤੇ ਗੋਲੀਆਂ ਇੰਜ ਵੱਜੀਆਂ ਹੋਈਆਂ ਜਿਵੇਂ ਕੋਈ ਉੱਪਰ ਖੜਾ ਹੋਵੇ ਤੇ ਥੱਲੋਂ ਮਾਰੀਆਂ ਹੋਣ ਕਿਸੇ ਨੇ ਗੋਲੀਆਂ, ਡਾਇਰੈਕਸ਼ਨ ਇਸ ਤਰੀਕੇ ਦੀ ਹੈ, ਮਤਲਬ ਉਹ ਲੰਮਾ ਪਾ ਕੇ ਮਾਰੀਆਂ ਹੋਈਆਂ ਨੇ, ਜਦੋਂ ਕਿ ਪੁਲਿਸ ਕਹਿ ਰਹੀ ਹੈ ਕਿ ਅਸੀਂ ਭੱਜਦੇ ਨੂੰ ਮਾਰੀਆਂ ਇਹ ਉਹ। ਔਰ ਉਹ ਸਾਰਾ ਇੱਕ ਐਵੀਡੈਂਸ ਹੈ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਉਹ ਕੇਸ ਵੀ ਚੱਲ ਰਿਹਾ ਹੈ, ਨਵਕਰਨ ਸਿੰਘ ਐਡਵੋਕੇਟ ਨੇ ਉਹ ਚੱਲ ਰਹੇ ਨੇ। ਔਰ ਪੁਲਿਸ ਦਾ ਇਹ ਇਹ ਮਸਲਾ ਮਤਲਬ ਬੰਦ ਹੋਣਾ ਚਾਹੀਦਾ ਹੈਗਾ। ਤੁਸੀਂ ਦੇਖਿਆ ਵੀ ਹੁਣ ਆਹ ਗੋਨਿਆਂ ਨੇ ਵੀ ਤੁਸੀਂ ਦੇਖਿਆ ਮਸਲਾ ਕਿਸ ਤਰੀਕੇ ਦੇ ਨਾਲ ਮੁੰਡੇ ਨੂੰ ਚੱਕ ਕੇ ਜਿਹੜਾ ਹੈਗਾ ਉਹਨੂੰ ਮਾਰ ਦਿੱਤਾ ਗਿਆ ਤੇ ਬਾਅਦ ਚੋਂ ਕਹਿ ਦਿੱਤਾ ਐਕਸੀਡੈਂਟ ਹੈ।
ਬਿਲਕੁਲ
ਉਹ ਵੀ ਮਸਲਾ ਹੁਣ ਹਾਈ ਕੋਰਟ ਦੇ ਵਿੱਚ ਆ ਗਿਆ ਜੀ, ਉਹਨੂੰ ਹੁਣ ਐਡਵੋਕੇਟ ਆਰ ਐਸ ਬੈਂਸ ਮੈਨੂੰ ਲੱਗਦਾ ਲੜ ਰਹੇ ਨੇ।
ਬਿਲਕੁਲ ਜੀ ਬਿਲਕੁਲ। ਅੱਛਾ, ਇੱਕ ਗੱਲ ਮੈਂ ਗੱਲ ਜਾਣਨਾ ਚਾਹੁੰਦਾ, ਮਤਲਬ ਕੀ ਲੱਗਦਾ ਵੀ ਜਦੋਂ ਸੀਬੀਆਈ ਕੋਲੇ ਜਾਂਚ ਜਾਵੇਗੀ, ਜਿਹੜੇ ਮਤਲਬ ਪੰਜਾਬ 'ਚ ਜਿਹੜੇ ਉਹ ਪੁਲਿਸ ਮੁਲਾਜ਼ਮਾਂ ਨੇ, ਜਿਹੜਾ ਜਸਪ੍ਰੀਤ ਨਾਮ ਦੇ ਵਿਅਕਤੀ ਦਾ ਤੁਸੀਂ ਜ਼ਿਕਰ ਕੀਤਾ, ਜਿਹਦਾ ਐਨਕਾਊਂਟਰ ਕੀਤਾ ਗਿਆ ਸੀ, ਕੀ ਲੱਗਦਾ ਉਹ ਪਰਤਾਂ ਵੀ ਬਾਹਰ ਆਉਣਗੀਆਂ, ਖੁੱਲਣਗੀਆਂ?
ਹੂੰ
ਕਿਉਂਕਿ ਜਾਂਚ ਹੋਊਗੀ ਤਾਂ ਜਾਂਚ ਇੱਕ ਪਾਸੇ ਨੂੰ ਤਾਂ ਤੁਰਦੀ ਨਹੀਂ, ਸਾਰੀਆਂ ਗੱਲਾਂ ਵਿੱਚ ਆਉਣਗੀਆਂ। ਕੀ ਲੱਗਦਾ ਵੀ ਜਿਹੜੇ ਇਹ ਮੁਲਾਜ਼ਮ ਹੈ ਜਿਨ੍ਹਾਂ ਨੂੰ ਲਗਾਤਾਰ ਬਚਾਉਣ ਦੀ ਕੋਸ਼ਿਸ਼ ਪੁਲਿਸ ਕਰ ਰਹੀ ਸੀ ਆਪਦੇ ਮੁਲਾਜ਼ਮਾਂ ਨੂੰ, ਉਹਨਾਂ ਦੀਆਂ ਹੁਣ ਸਮੱਸਿਆਵਾਂ, ਉਹਨਾਂ ਦੀਆਂ ਚਿੰਤਾਵਾਂ ਵੱਧ ਗਈਆਂ?
ਉਹੀ ਗੱਲ ਹੈ ਨਾ ਕਿ ਜਦੋਂ ਇਹ ਚੀਜ਼ਾਂ ਖੁੱਲਦੀਆਂ ਨੇਗੀਆਂ ਤਾਂ ਖੁੱਲਦੀਆਂ ਖੁੱਲਦੀਆਂ ਬਹੁਤ ਅੱਗੇ ਜਾਣਗੀਆਂ, ਕਿਉਂਕਿ ਆਲਰੇਡੀ ਇਹ ਚੀਜ਼ਾਂ ਕਨੈਕਟ ਹੋ ਚੁੱਕੀਆਂ ਨੇ ਕੋਰਟਾਂ ਦੇ ਵਿੱਚ ਵੀ, ਔਰ ਪਰਿਵਾਰ ਵੀ ਆਪਸ 'ਚ ਮਿਲ ਚੁੱਕੇ ਆ, ਸਾਰਾ ਕੁਝ ਐਵੀਡੈਂਸ ਵੀ ਸਾਰਿਆਂ ਨੇ ਇਕੱਠੇ ਕਰ ਲਏ ਆ, ਔਰ ਬਹੁਤ ਸਾਰੀ ਫੋਰੈਂਸਿਕ ਰਿਪੋਰਟ ਵੀ ਤੁਹਾਨੂੰ ਸਾਰੇ ਸਾਹਮਣੇ ਵੀ ਅਸੀਂ ਰੱਖ ਚੁੱਕੇ ਆਂਗੇ, ਹਨਾ।
ਜੀ
ਤੇ ਇਹ ਚੀਜ਼ਾਂ ਜੁੜਨੀਆਂ ਲਾਜ਼ਮ ਨੇ।
ਜੀ
ਔਰ ਵੱਡੇ ਪੁਲਿਸ ਅਫਸਰਾਂ ਦੀ ਮੈਨੂੰ ਇਹ ਵੀ ਦੱਸਿਆ ਸੀ ਕਿਸੇ ਨੇ ਕਿ ਕੋਈ ਇੱਕ ਬਹੁਤ ਵੱਡਾ ਅਫਸਰ ਹੈਗਾ ਜਿਹੜਾ ਕਿ ਜਦੋਂ ਇਹ ਐਨਕਾਊਂਟਰ ਹੋ ਰਿਹਾ ਸੀਗਾ, ਸਿਰਫ ਕਿਉਂਕਿ ਗੱਲ ਬਹੁਤ ਵੱਡੇ ਲੈਵਲ ਤੇ ਹਾਈਲਾਈਟ ਹੋਈ ਸੀ ਕਿ ਕਿਡਨੈਪਿੰਗ ਹੋ ਗਈ ਹੈ,
ਜੀ ਜੀ
ਔਰ ਮੁੱਖ ਮੰਤਰੀ ਕਹਿੰਦੇ ਸੀ ਮੈਂ ਆਪ ਮੋਨੀਟਰ ਕਰ ਰਿਹਾ ਇਹ ਉਹ, ਹਨਾ।
ਜੀ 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 ਜੀ
ਉਸ ਤੋਂ ਬਾਅਦ ਇਹ ਉੱਪਰੋਂ ਹੀ ਕਿਤੋਂ ਇਹਨਾਂ ਨੂੰ ਆਰਡਰ ਆਇਆ ਜਿਹੜਾ ਕਿ ਸਾਨੂੰ ਪਤਾ ਲੱਗਿਆ ਹੈਗਾ ਜਾਂ ਕਿਸੇ ਨੇ ਦੱਸਿਆ ਸਾਨੂੰ ਸੂਤਰਾਂ ਨੇ, ਤੇ ਇਸੇ ਕਰਕੇ ਜਿਹੜੇ ਇਹ ਮੁਲਾਜ਼ਮ ਨੇ ਛੋਟੇ ਐਸ ਐਚ ਓ ਹੋਰ, ਇਹ ਇਸੇ ਕਰਕੇ ਉਹਨਾਂ ਦੇ ਸ਼ਹਿ ਤੇ ਹੀ ਇਹ ਉੱਡਦੇ ਫਿਰਦੇ ਨੇ ਕਿ ਉਹਨਾਂ ਨੇ ਸਾਨੂੰ ਇਹੋ ਜਿਹੇ ਆਰਡਰ ਦਿੱਤੇ ਹੋਏ ਆ, ਨਹੀਂ ਅਸੀਂ ਉਹਨਾਂ ਨੂੰ ਉਹ ਕਰ ਦਾਂਗੇ, ਖੋਲ ਦਾਂਗੇ।
ਜੀ
ਇਸ ਕਰਕੇ ਜੇ ਸਾਨੂੰ ਕੁਛ ਕੀਤਾ, ਇਸ ਕਰਕੇ ਤਾਂ ਪੁਲਿਸ ਦੀ ਇਹਨਾਂ ਦੀ ਹਜੇ ਤੱਕ ਗ੍ਰਿਫਤਾਰੀ ਨਹੀਂ ਹੋ ਸਕੀ। ਤੁਸੀਂ ਦੇਖੋ ਵੀ ਕਿ ਐਸ ਐਚ ਓ ਲੈਵਲ ਦਾ ਛੋਟਾ ਜਿਹੜਾ ਅਧਿਕਾਰੀ ਹੈਗਾ, ਉਹਨੇ ਜੇ ਕੋਈ ਗੁਨਾਹ ਕੀਤਾ ਹੈਗਾ ਤੇ ਇੱਕ ਮਤਲਬ ਤੁਸੀਂ ਸਮਝੋ ਵੀ ਏਡੀਜੀਪੀ ਲੈਵਲ ਦੇ ਬੰਦੇ ਲਈ ਜਾਂ ਉਸ ਟਾਈਮ ਜਿੱਦਾਂ ਮਨਦੀਪ ਸਿੱਧੂ ਡੀਆਈਜੀ ਸੀਗੇ, ਉਹਨਾਂ ਲਈ ਇਹਨਾਂ ਨੂੰ ਫੜਨਾ ਕੀ ਔਖਾ ਸੀਗਾ।
ਬਿਲਕੁਲ ਬਿਲਕੁਲ ਜੀ।
ਉਹ ਤਾਂ ਮਤਲਬ ਉਹੀ ਗੱਲ ਹੈ ਨਾ, ਉਹ ਤਾਂ ਇਹਨਾਂ ਤੋਂ ਦਸ ਲੱਖ ਦੇ ਇਨਾਮ ਹੋਰ ਤਰੱਕੀਆਂ ਇਹੋ ਜਿਹਾ ਕੁਝ ਕਰਦੇ ਫਿਰਦੇ ਸੀਗੇ।
ਜੀ।
ਔਰ ਮੈਂ ਸਮਝਦਾ ਕਿ ਜਾਂਚ ਪ੍ਰੋਪਰ ਹੋਣੀ ਚਾਹੀਦੀ ਹੈ। ਔਰ ਜਿਹੜਾ ਇਹ ਮਾਰਨ ਵਾਲਾ ਸਿੱਟਾ ਬਰਾਊਨੀ ਪੁਆਇੰਟਸ ਵਾਲਾ ਇਹ, ਔਰ ਬੜੀ ਸ਼ਰਮਨਾਕ ਇੱਕ ਹੋਰ ਗੱਲ ਸਾਹਮਣੇ ਆਈ, ਮੈਂ ਕੱਲ ਦੇਖਦਾ ਸੁਣਦਾ ਪਿਆ ਸੀਗਾ, ਇੱਕ ਵਕੀਲ ਸਾਹਿਬ ਬੋਲ ਰਹੇ ਸੀਗੇ ਕਿ ਇੱਕ ਕੋਈ ਡੀਜੀਪੀ ਸਾਹਿਬ ਦੀ ਕੋਈ ਚੈਟ ਵਾਇਰਲ ਹੋਈ ਹੈਗੀ,
ਜੀ ਜੀ।
ਉਹਦੇ 'ਚ ਡੀਜੀਪੀ ਸਾਹਿਬ, ਉਹਨਾਂ ਨੇ ਦੱਸਿਆ ਕਿ ਉਹਦੇ 'ਚ ਡੀਜੀਪੀ ਸਾਹਿਬ ਇਹ ਕਹਿ ਰਹੇ ਹੈ ਕਿ ਜਿਹੜਾ ਹੈਗਾ ਇਹ ਕਿ ਐਨਕਾਊਂਟਰ ਤੁਸੀਂ ਆਪਦੇ ਆਪਦੇ ਜ਼ਿਲ੍ਹਿਆਂ ਦੇ ਵਿੱਚ ਕਰੋ, ਸਾਰੇ ਪੁਲਿਸ ਮੁਖੀਆਂ ਨੂੰ ਕਹਿ ਰਹੇ ਨੇਗੇ। ਹੁਣ ਉਹ ਸੱਚੀ ਹੈ ਝੂਠੀ ਹੈ ਆਪਾਂ ਨੂੰ ਪਤਾ ਨਹੀਂ, ਚੈਟ ਉਹਦੀ ਜਾਂਚ ਲਈ ਸ਼ਾਇਦ ਉਹ ਵੀ ਕੋਰਟ ਗਏ ਹੋਏ, ਉਹਨਾਂ ਨੇ ਪਟੀਸ਼ਨ ਪਾਈ ਹੋਈ ਹੈਗੀ। ਬਟ ਜੇ ਇਹ ਸੱਚੀ ਹੈ ਤਾਂ ਬੜੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਐਨਕਾਊਂਟਰ ਲਈ ਪੁਲਿਸ ਮੁਖੀ ਦੁਆਰਾ ਕਹਿਣਾ। ਔਰ ਮੈਂ ਸਮਝਦਾ ਕਿ ਪੁਲਿਸ ਦੀ ਇਕੱਲੀ ਗਲਤੀ ਨਹੀਂ ਹੈਗੀ, ਇਹ ਸਰਕਾਰ ਦੀ ਹੈਗੀ ਹੈ, ਕਿਉਂਕਿ ਇਹਨਾਂ ਨੂੰ ਆਦਤ ਪੈ ਗਈ ਹੈ ਮੀਡੀਆ ਦੇ ਵਿੱਚ ਜਿਹੜਾ ਹੈਗਾ ਵਾਹੋ ਵਾਹੀ ਕਰਾਉਣ ਦੀ ਕਿ ਅਸੀਂ ਆਹ ਕਰਤਾ ਆਹ ਕਰਤਾ, ਜਦੋਂ ਕਿ ਇਹ ਚੀਜ਼ਾਂ ਹੋਣ ਲਈ ਵੀ ਲੌਜਿਕ ਤਾਂ ਚਾਹੀਦਾ ਹੀ ਹੈ ਨਾ। ਹੁਣ ਹੁਣ ਜਿਵੇਂ ਅਬੋਹਰ ਵਾਲੇ ਮਸਲੇ ਦੇ ਵਿੱਚ ਹੋਇਆ, ਉਹ ਪਰਿਵਾਰ ਕਹੀ ਜਾਂਦਾ ਮੁੰਡਾ ਤਾਂ ਸਾਡਾ ਘਰੇ ਸੀਗਾ ਜੀ, ਉਹ ਕਿੱਥੋਂ ਮਾਰਿਆ ਆ?
ਜੀ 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 ਬਿਲਕੁਲ ਬਿਲਕੁਲ
ਉਹ ਉਹ ਜਿਹਾ ਕਸਮ। ਹੁਣ ਇਹ ਤਾਂ ਨਹੀਂ ਵੀ ਤੁਸੀਂ ਇੱਕ ਪਰਿਵਾਰ ਦੇ, ਚਲੋ ਬੜਾ ਮੰਦਭਾਗਾ ਹੋਇਆ ਵਾ ਜਿਹੜਾ ਆਪਣੇ ਵਰਮਾ ਜੀ ਸੀਗੇ, ਪਰ ਇਹ ਇਹ ਤਾਂ ਨਹੀਂ ਵੀ ਤੁਸੀਂ ਨਜਾਇਜ਼ ਹੀ ਕਿਸੇ ਨਾਲ ਕਰ ਦੋ ਯਾਰ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਇਹ ਮਸਲੇ ਬੰਦ ਹੋਣਾ ਚਾਹੀਦਾ। ਔਰ ਮੈਂ ਸਮਝਦਾ ਵੀ ਜਿੰਨਾ ਵੀ ਇਹ ਸਾਰਾ ਹੋਇਆ ਗਾ, ਇਹਨੂੰ ਕਦੇ ਨਾ ਕਦੇ ਤਾਂ ਕੋਈ ਕਨਕਲੂਜਨ, ਇਹਨੂੰ ਕਨਕਲੂਡ ਕਰੂਗਾ ਹੀ, ਕਿਸੇ ਲੌਜੀਕਲ ਐਂਡ ਤੇ ਲੈ ਕੇ ਜਾਣਾ ਪਊਗਾ ਹੀ ਨਾ। ਇਹ ਤਾਂ ਨਹੀਂ ਕਿ ਇਹ ਇਦਾਂ ਹੀ ਚੱਲੀ ਜਾਣਗੀਆਂ ਗੋਲੀਆਂ।
ਜੀ ਜੀ
ਤੇ ਹੁਣ ਕੋਈ ਵੀ ਹੈਗਾ, ਇੱਕ ਬੰਦਾ ਉਹਨੂੰ ਚੱਕ ਕੇ ਮਾਰਦਾ ਜੀ, ਐਂ ਕਰਦਾ ਸੀ, ਐਂ ਕਰਦਾ ਸੀ, ਐਂ ਕਰਦਾ ਸੀ, ਪਰ ਕਿਹਨੂੰ ਪਤਾ ਕੀ ਕਰਦਾ ਸੀ ਬਈ।
ਬਿਲਕੁਲ ਸਹੀ ਹੈ, ਬਿਲਕੁਲ
ਜਿਹੜੇ ਬੰਦੇ ਮਾਰ ਕੇ ਗਏ ਉਹ ਤੋਂ ਜੇ ਤੁਸੀਂ ਉਹਨਾਂ ਨੇ ਵੀ ਮਾਰਿਆ, ਫਿਰ ਤਾਂ ਲੋਕ ਵੀ ਕੁਝ ਕਹਿਣ ਵੀ ਆ ਚੱਲ ਠੀਕ ਹੈ ਉਹ ਮਾਰਦੇ ਹੋਣਗੇ, ਉਹਨਾਂ ਕੋਲ ਬੰਦੂਕਾਂ ਸੀਗੀਆਂ। ਹੁਣ ਤੀਜੇ ਚੌਥੇ ਬੰਦੇ ਨੂੰ, ਹਾਂਜੀ, ਇਸ ਕਰਕੇ ਇਹ ਸਾਰਾ ਬੰਦ ਹੋਣਾ ਚਾਹੀਦਾ।
ਸਹੀ ਹੈ ਜੀ, ਸਹੀ ਹੈ।
ਔਰ ਮੈਂ ਸਮਝਦਾ ਵੀ ਸੀਬੀਆਈ ਜਿਹੜੀ ਹੈਗੀ ਜਾਂਚ ਨੂੰ ਇਹ ਕਿਸੇ ਲੌਜੀਕਲ ਐਂਡ ਤੇ ਲੈ ਕੇ ਜਾਵੇ, ਤੇਜ਼ ਕਰੇ, ਸਾਰਿਆਂ ਨੂੰ ਇਹੀ ਉਮੀਦ ਹੈ। ਤੇ ਆਪਾਂ ਚਾਹੁੰਦੇ ਹਾਂ ਵੀ ਸਾਰੇ ਇਹ ਜਿਹੜਾ ਐਨਕਾਊਂਟਰ ਵਾਲਾ ਗਲਤ ਦਾ ਕੰਮ ਬੰਦ ਹੋਵੇ। ਹਾਂਜੀ,
ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, ਤੁਸੀਂ ਸਮਾਂ ਦਿੱਤਾ।
ਠੀਕ ਹੈ ਜੀ।